ਮੁੱਖ ਮੰਤਰੀ ਮਾਨ ਦੇ ਆਦੇਸ਼ਾਂ ਤੇ ਅਮਲ ਕਰਦਿਆਂ ਡਰੇਨ ਵਿਭਾਗ ਨੇ ਘੱਗਰ ਦੇ ਬੰਨੇ ਪੱਕੇ ਕਰਨ ਅਤੇ ਸਾਫ਼ ਸਫਾਈ ਦਾ ਕੰਮ ਕੀਤਾ ਸ਼ੁਰੂ। ਹੜ੍ਹਾਂ ਦੀ ਸਥਿਤੀ ਪੈਦਾ ਹੋਣ ਤੋਂ ਰੋਕਣ ਲਈ ਪੰਜਾਬ ਸਰਕਾਰ ਹਰ ਪੁਖਤਾ ਪ੍ਰਬੰਧ ਕਰੇਗੀ, ਕਿਹਾ ਆਪ ਆਗੂਆਂ ਨੇ। ਪੂਰੀ ਜਾਣਕਾਰੀ ਲਈ ਦੇਖਦੇ ਰਹੋ ਸਾਡੀ ਇਹ ਵੀਡੀਓ ਤੇ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ।
ਵੇਖੋ ਜੀ, ਪਹਿਲਾਂ ਤੁਹਾਡਾ ਧੰਨਵਾਦ ਮੀਡੀਆ ਦਾ, ਜੋ ਵੀ ਤੁਸੀਂ ਸਾਡੀ ਇੱਥੇ ਕਰ ਰਹੇ ਹੋ, ਆਏ ਵਾਰ ਕਰਦੇ, ਹੁਣ ਵੀ ਕਰ ਰਹੇ ਹੋ। ਜੋ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਜੀ ਨੇ ਜਨਤਾ ਨਾਲ ਵਾਅਦਾ ਕੀਤਾ ਸੀ ਵੀ ਪਾਣੀ ਆਉਣ ਤੋਂ ਪਹਿਲਾਂ ਡਰੇਨਾਂ ਦੀ ਜਾਂ ਪੁਲਾਂ ਦੀ ਸਫਾਈ ਦੀ ਮੁਹਿੰਮ ਚਲਾਵਾਂਗੇ, ਉਹ ਟੀਚਾ ਅੱਜ ਸਾਨੂੰ ਉਹ ਪੂਰਾ ਹੁੰਦਾ ਦਿਸ ਰਿਹਾ ਹੈ। ਕਿਉਂਕਿ ਅੱਜ ਤੋਂ 10 ਦਿਨ ਪਹਿਲਾਂ ਅਸੀਂ ਸਾਰਾ ਨੇ ਪਲਾਨ ਸੀ ਵੀ ਆਪਾਂ ਡਰੇਨ ਵਿਭਾਗ ਨਾਲ ਗੱਲ ਕਰੀਏ, ਕਿਉਂਕਿ ਜੋ ਪੁਲ ਮੁੱਖ ਪੁਲ ਆ ਸਰਦੂਲਗੜ੍ਹ ਦਾ, ਦੋਵੇਂ ਪਾਸੇ ਮਿੱਟੀ ਬਹੁਤ ਜ਼ਿਆਦਾ ਹੈ, ਜੋ ਕਿ ਪਾਣੀ ਦਾ ਪੂਰਾ ਬੰਨ੍ਹ ਰੋਕਦੀ ਹੈ। ਉਹਦੇ ਸੰਬੰਧ ਦੇ ਵਿੱਚ ਸਾਡੇ ਐਮਐਲਏ ਸਾਹਿਬ ਨੇ ਇਹ ਡਰੇਨ ਦੇ ਐਕਸੀਅਨ ਨਾਲ ਗੱਲ ਕਰਕੇ ਔਰ ਅੱਜ ਤੁਹਾਡੇ ਸਾਹਮਣੇ ਹੈ ਵੀ ਉਹ ਜੇਸੀਬੀ ਲਾ ਕੇ ਸਾਰਾ ਕੰਮ ਸ਼ੁਰੂ ਹੋ ਰਿਹਾ ਹੈ। ਇਹ ਸਾਡੇ ਐਮਐਲਏ ਸਾਹਿਬ ਦੀ ਪੂਰੀ ਮਿਹਰਬਾਨੀ ਹੈ, ਕਿਉਂਕਿ ਉਹਨਾਂ ਨੇ ਜੋ ਵਾਅਦੇ ਕੀਤੇ ਹੈ ਉਹ ਪੂਰੇ ਨਿਭਾ ਰਹੇ ਹੈ। ਐਸਡੀਓ ਸਾਹਿਬ ਨਾਲ ਮੈਂ ਹੁਣੇ ਹੁਣੇ ਗੱਲ ਕਰਕੇ ਹਟਿਆ, ਉਹ ਬਠਿੰਡਾ 'ਚ ਮੀਟਿੰਗ 'ਚ ਹੈ। ਉਹ ਕਹਿੰਦੇ ਕੱਲ੍ਹ ਨੂੰ ਆਵਾਂਗੇ ਔਰ ਆ ਕੇ ਜੇ ਸਥਿਤੀ ਹੋਰ ਹੈ ਵੀ ਇੱਕ ਜੇਸੀਬੀ ਹੋਰ ਲਾਉਣਗੇ ਤਾਂ ਜੋ ਕੰਮ ਛੇਤੀ ਹੋ ਸਕੇ, ਕਿਉਂਕਿ ਸਾਡੇ ਸਰਦੂਲਗੜ੍ਹ ਦਾ ਇਲਾਕਾ ਜੋ ਪਿਛਲੀ ਵਾਰੀ ਪਾਣੀ ਇੰਨਾ ਆ ਗਿਆ ਸੀ, ਸਾਰੇ ਸਹਿਮੇ ਹੋਏ, ਉਹਨਾਂ ਦਾ ਡਰ ਦੂਰ ਹੋ ਸਕੇ।
ਪ੍ਰਧਾਨ ਜੀ, ਜਿਵੇਂ ਪਿਛਲਾ ਪੁਲ ਤੋੜਿਆ ਗਿਆ ਸੀ, ਉਸ ਦਾ ਮਲਬਾ ਵੀ ਘੱਗਰ ਦੇ ਵਿੱਚ ਹੀ ਪਿਆ ਹੈ। ਕੀ ਇਹ ਮਲਬਾ ਵੀ ਹਟਾਇਆ ਜਾਊਗਾ ਜੀ?
ਹਾਂਜੀ, ਉਹ ਬਿਲਕੁਲ ਹਟਾਇਆ ਜਾਊਗਾ।
ਇਹ ਜੀ ਦੇਖੋ, ਜੋ ਮੈਂ ਪਿਛਲੇ ਸਾਲ ਆਪਣੇ ਹੜ੍ਹ ਆਏ ਸੀ ਤਾਂ ਬਹੁਤ ਵੱਡਾ ਨੁਕਸਾਨ ਆਪਾਂ ਨੂੰ ਝੱਲਣਾ ਪਿਆ ਸੀਗਾ ਸਫਾਈ ਦੇ ਕਾਰਨ। ਹੁਣ ਜਿਹੜੀ ਹੈਗੀ ਉਦੋਂ ਪੁਲ ਬਣਿਆ ਸੀ ਨਵਾਂ, ਪਰ ਹੁਣ ਜਿਹੜੇ ਇੱਕ ਦਰਵਾਜ਼ੇ ਦੇ ਵਿੱਚ ਮਿੱਟੀ ਸੀਗੀ, ਹੜ੍ਹਾਂ ਆਉਣ ਤੋਂ ਪਹਿਲਾਂ ਜਿਹੜੇ ਸਰਕਾਰ ਆ, ਸਾਡੇ ਐਮਐਲਏ ਸਾਹਿਬ ਆ ਗੁਰਪ੍ਰੀਤ ਸਿੰਘ ਜੀ ਬਨਾਲੀ, ਉਹਨਾਂ ਨੇ ਮਸ਼ੀਨਾਂ ਭੇਜੀਆਂ ਨੇ, ਮਹਿਕਮੇ ਨੂੰ ਕਿਹਾ ਜਿਹੜੀ ਇਹ ਨਾਲੀ ਦੀ ਸਫਾਈ ਹੈ ਘੱਗਰ ਦੀ, ਇਹ ਸਾਰੀ ਸਫਾਈ ਹੋ ਜੂ ਤਾਂ ਜੋ ਪਾਣੀ ਵਧੀਆ ਤਰੀਕੇ ਨਾਲ ਨਿਕਲ ਸਕੇ ਤੇ ਕੋਈ ਸਾਨੂੰ ਦਿੱਕਤ ਨਾ ਆਵੇ, ਨਾ ਪਿੰਡਾਂ ਨੂੰ ਨਾ ਸ਼ਹਿਰ ਨੂੰ।
ਜਿਹੜੀ ਤੁਸੀਂ ਘੱਗਰ ਦੀ ਸਫਾਈ ਬਾਰੇ ਗੱਲ ਕਰ ਰਹੇ ਹੋ ਜੀ, ਇਸ ਤੋਂ ਇਲਾਵਾ ਜਿਹੜੇ ਬੰਨ੍ਹ ਪਿਛਲੇ ਵਾਰੀ ਬਣਾਏ ਗਏ ਸੀ ਹੜ੍ਹ ਆਉਣ ਦੌਰਾਨ, ਕੀ ਉਹਨਾਂ ਬੰਨਾਂ ਨੂੰ ਵੀ ਮਜ਼ਬੂਤ ਕੀਤਾ ਜਾਊਗਾ ਜੀ?
ਉਹ ਬੰਨ੍ਹ ਮਜ਼ਬੂਤ ਕੀਤੇ ਜਾ ਚੁੱਕੇ ਨੇ ਨਾਲ ਦੀ ਨਾਲ। ਜਦੋਂ ਹੜ੍ਹ ਆ ਕੇ ਹਟੇ ਸੀਗੇ, ਉਹਦੀ ਅਸੀਂ ਬੰਨ੍ਹ ਮਜ਼ਬੂਤ ਕਰਵਾਏ ਸੀਗੇ। ਉਸ ਤੋਂ ਇਲਾਵਾ ਜਿਹੜੇ ਸਰਦੂਲਗੜ੍ਹ ਦੇ ਬੰਨ੍ਹ ਨੇ, ਉਹ ਮਜ਼ਬੂਤ ਹੋਣ ਤੋਂ ਇਲਾਵਾ ਉਹਨਾਂ ਦੇ ਉੱਪਰ ਵੀ ਇੰਟਰਲੌਕ ਟਾਇਲ ਲੱਗ ਚੁੱਕੀ ਹੈ।
ਪਿੱਛੇ ਜਿਹੜੇ ਕੁਝ ਪਿੰਡ ਹੈ ਜੀ, ਸਾਧੂ ਵਾਲਾ, ਫੂਸ ਮੰਡੀ, ਉਧਰਲੇ ਕੁਝ ਲੋਕਾਂ ਦਾ ਕਹਿਣ ਵਾਲਾ ਹੈ ਕਿ ਜਿਹੜੇ ਬੰਨ੍ਹ ਨੇ ਉਹਨਾਂ ਦੇ ਜਿੱਥੇ ਗੱਟੇ ਲੱਗੇ ਸੀ, ਉਹਨਾਂ ਵਿੱਚੋਂ ਰੇਤਾ ਕਿਰ ਰਿਹਾ ਹੈ।
ਦੇਖੋ, ਉਹਨਾਂ ਨੂੰ ਟਾਈਮ ਹੋ ਗਿਆ ਲੱਗਿਆ ਨੂੰ ਜੀ, ਜਿਵੇਂ ਸ਼ੁਰੂ ਬੰਨ੍ਹ ਘੱਗਰ ਹੜ੍ਹ ਜਾਣ ਤੋਂ ਬਾਅਦ ਹੀ ਨਾਲ ਦੀ ਨਾਲ ਲਾਤੇ, ਹੋ ਸਕਦਾ ਕਿਤੇ ਕੋਈ ਪ੍ਰੋਬਲਮ ਹੋਵੇ। ਹੁਣ ਉਸੇ ਚੀਜ਼ ਨੂੰ ਦੇਖਦੇ ਹੋਏ ਸਫਾਈ ਵੀ ਹੋ ਰਹੀ ਹੈ ਤੇ ਬੰਨਾਂ ਦੇ ਕੰਮ ਵੀ ਚੱਲ ਰਹੇ ਨੇ। ਜਿੱਥੇ ਜਿੱਥੇ ਕੋਈ ਕਮੀ ਹੋਈ ਹੈ ਜੀ, ਉਹਨੂੰ ਦੂਰ ਕੀਤਾ ਜਾਊਗਾ।
ਤੁਹਾਡੇ ਇੱਥੇ ਜਿਹੜੀ ਘੱਗਰ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ, ਸਿਰਫ ਇੱਕੋ ਹੀ ਮਸ਼ੀਨ ਹੈ ਤੇ ਜਿਹੜੇ ਮਲਬਾ ਬਹੁਤ ਜ਼ਿਆਦਾ ਪਿਆ ਹੈ, ਕੀ ਇਸ ਦੇ ਇੰਤਜ਼ਾਮ ਹੋਰ ਵੀ ਕੀਤੇ ਜਾਣਗੇ ਜੀ?
ਐਸਡੀਓ ਸਾਹਿਬ ਨਾਲ ਗੱਲ ਹੋ ਗਈ ਜੀ, ਉਹ ਮੀਟਿੰਗ ਦੇ ਵਿੱਚ ਸੀਗੇ। ਇੱਕ ਕਿਹੜਾ ਸ਼ੁਰੂਆਤ ਹੋ ਗਈ ਅੱਜ, ਹੋਰ ਵੀ ਮਸ਼ੀਨਾਂ ਕੱਲ੍ਹ ਤੱਕ ਆ ਜਾਣਗੀਆਂ ਜੀ।
ਕਦੋਂ ਤੱਕ ਇਹ ਕੰਮ ਹੈ ਜਿਹੜਾ ਨੇਪਰੇ ਹੋ ਜੂ?
ਬਸ ਜਲਦੀ ਤੋਂ ਜਲਦੀ ਮਸ਼ੀਨਾਂ ਹੋਰ ਲਾ ਕੇ ਜਿੰਨਾ ਜਲਦੀ ਹੋ ਸਕਿਆ ਹੜ੍ਹ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਸਫਾਈ ਕਰ ਦਿੱਤੀ ਜਾਊਗੀ।
ਮੇਰਾ ਨਾਮ ਹੈ ਕਰਨੈਲ ਸਿੰਘ, ਪਿੰਡ ਫੂਸ ਮੰਡੀ। ਮੈਂ ਅੱਜ ਆਪਦੇ ਪੁਲ ਦੀ ਸਫਾਈ ਵਾਸਤੇ ਇੱਥੇ ਖੜਾ ਹਾਂ ਕਿ ਜੋ ਕਿ ਅੱਜ ਸਾਡੇ ਐਮਐਲਏ ਸਾਹਿਬ ਨੇ ਮਸ਼ੀਨ ਭੇਜੀ ਆ ਤੇ ਸਾਡੇ ਅੱਜ ਪੁਲ ਦੀ, ਘੱਗਰ ਦੀ ਸਫਾਈ ਹੋਣੀ, ਜੋ ਕਿ ਪਿਛਲੇ ਸਮੇਂ ਪੁਲ ਵੇਲੇ ਜੋ ਕੋਈ ਕਮੀ ਰਹਿ ਗਈ ਸੀ, ਉਹ ਸਾਰੀਆਂ ਕਮੀਆਂ ਨੂੰ ਅੱਜ ਦੂਰ ਕਰਕੇ ਹਟਾਂਗੇ। ਜੇ ਨਾ ਚੁੱਕਿਆ ਗਿਆ ਤਾਂ ਫਿਰ ਪਾਣੀ ਦੀ ਮਾਰ ਸਾਨੂੰ ਪਵੇਗੀ, ਜਿਵੇਂ ਕਿ ਅੱਗੇ ਫੂਸ ਮੰਡੀ ਪਿੱਛੇ ਪਾਣੀ ਟੁੱਟ ਗਿਆ ਸੀ।
ਪਿਛਲੇ ਵਾਰੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਘੱਗਰ ਦਾ ਬੰਨ੍ਹ ਟੁੱਟ ਗਿਆ ਸੀ, ਇਸ ਵਾਰੀ ਕੀ ਉਹ ਬੰਨ੍ਹ ਜਿੱਥੇ ਟੁੱਟੇ ਹੋਏ ਸੀ ਉਹ ਮਜ਼ਬੂਤ ਹਨ ਜਾਂ ਉਹਨਾਂ ਨੂੰ ਦੁਬਾਰਾ ਫਿਰ ਲੋੜ ਹੈ ਰਿਪੇਅਰ ਕਰਨ ਦੀ?
ਨਹੀਂ ਜੀ, ਕੋਈ ਲੋੜ ਨਹੀਂ। ਉਹ ਦੁਬਾਰਾ ਵੱਜ ਚੁੱਕੇ, ਗੱਟੇ ਲਾ ਕੇ, 100-100 ਗੱਟੇ ਦੇ ਬਟਨ ਪਾ ਕੇ ਉਹਨਾਂ ਨੂੰ ਥੱਲੇ ਗਰਕਿਆ ਹੋਇਆ। ਉਹ ਬਿਲਕੁਲ ਸਹੀ ਬੰਨ੍ਹ, ਹੁਣ ਬੰਨ੍ਹ ਨਹੀਂ ਪਿੱਛੇ ਟੁੱਟਦੇ। ਬਾਕੀ ਜੇ ਟੁੱਟਣਗੇ, ਉਹਨਾਂ ਦੀ ਮੁਰੰਮਤ ਅਸੀਂ ਕਰਾਂਗੇ, ਸਰਕਾਰ ਵੀ ਕਰੇਗੀ, ਅਸੀਂ ਵੀ ਕਰਾਂਗੇ।
ਤੁਹਾਨੂੰ ਲੱਗਦਾ ਜੀ ਅਗੇਤੇ ਪ੍ਰਬੰਧ ਸਰਕਾਰ ਪੂਰੇ ਕਰ ਚੁੱਕੀ ਹੈ ਜਾਂ ਕਰ ਰਹੀ ਹੈ?
ਕਰ ਰਹੀ ਹੈ, ਕੁਝ ਕੀਤੇ, ਕੋਈ ਕਰ ਰਹੀ, ਜੇ ਕੋਈ ਰਹਿੰਦਾ ਤੇ ਕਰ ਰਹੀ ਹੈ। ਅਸੀਂ ਸਰਕਾਰ ਤੋਂ ਮੰਗ ਇਹ ਕਰਨਾ ਚਾਹੁੰਦੇ ਹਾਂ ਕਿ ਜੋ ਪਿਛਲੇ ਭੱਲਣਵਾੜੇ ਤੋਂ ਲੈ ਕੇ ਫੂਸ ਮੰਡੀ ਦੇ ਵਿਚਾਲੇ ਜੋ ਬੰਨ੍ਹ ਕਿਤੇ ਕਮਜ਼ੋਰ ਆ, ਉਸ ਜਗ੍ਹਾ ਤੇ ਗੱਟੇ ਲਾਏ ਜਾਣ, ਕਿਉਂ ਦੋ ਥਾਵਾਂ ਤੋਂ ਬੰਨ੍ਹ ਬਹੁਤ ਕਮਜ਼ੋਰ ਹੈ।
ਇਹ ਨਾ ਜੀ ਘੱਗਰ ਦੇ ਵਿੱਚ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਜੋ ਬਾਰਿਸ਼ ਦਾ ਸੀਜ਼ਨ ਚੱਲ ਰਿਹਾ ਹੁਣ, ਇਹਦੇ ਸੰਬੰਧ ਦੇ ਵਿੱਚ ਵੀ ਜੋ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ, ਹੜ੍ਹਾਂ ਦੇ ਵਿੱਚ ਸਥਿਤੀ ਨਾ ਪੈਦਾ ਹੋਵੇ, ਜੋ ਘੱਗਰ ਦੇ ਪੁਲ ਦੇ ਦੋ ਸਾਈਡਾਂ ਵਾਲੇ ਦਰਵਾਜ਼ੇ ਨੇ, ਇਹਨਾਂ ਦੇ ਵਿੱਚ ਪਿਛਲੇ ਸੀਜ਼ਨ ਦੌਰਾਨ ਜੋ ਬਰੇਤੀ ਲੱਗ ਗਈ ਸੀਗੀ ਨਾਲ, ਤੇ ਉਹ ਸਫਾਈ ਕਰਾ ਰਹੇ ਵੀ ਕੱਲ੍ਹ ਨੂੰ ਕੋਈ ਦਿੱਕਤ ਦੁਬਾਰੇ ਨਾ ਆਵੇ।
ਕੀ ਪਲੈਨਿੰਗ ਹੈ ਜੀ ਇੱਥੇ, ਕਿਸ ਤਰ੍ਹਾਂ ਦਾ, ਰੇਤੀ ਨੂੰ ਕਿੱਥੇ ਲੈ ਕੇ ਜਾ ਰਹੇ ਨੇ ਇੱਥੋਂ?
ਇੱਕ ਵਾਰੀ ਤਾਂ ਜੀ ਇਹ ਹੁਣ ਮੰਨ ਲਓ ਐਸਡੀਓ ਸਾਹਿਬ ਨਾਲ ਗੱਲ ਹੋਈ ਸੀਗੀ, ਇਹਨੂੰ ਜਿਹੜੀ ਥੋੜ੍ਹੀ ਥੋੜ੍ਹੀ ਸਾਈਡ ਤੋਂ ਜੋ ਅੱਗੇ ਡੂੰਘਾ ਥਾਂ ਗਾ ਪੁਲ ਤੋਂ ਅਗਲੇ ਪਾਸੇ, ਉੱਥੇ ਉਹ ਕੱਢ ਰਹੇ ਨੇ ਤੇ ਬਾਕੀ ਇਹ ਕੱਲ੍ਹ ਨੂੰ ਜਾਂ ਪਰਸੋਂ ਜੋ ਜ਼ਿਆਦਾ ਆ ਉਹ ਟਰਾਲੀਆਂ ਵਗੈਰਾ ਜਾਂ ਟਿੱਪਰ ਲਾ ਕੇ ਤੇ ਬਾਹਰ ਵੀ ਕੱਢੀ ਜਾਊਗੀ।
ਵਿਭਾਗ ਦੇ ਸੀਨੀਅਰ ਅਫਸਰ ਨੇ ਜਿਹੜੇ ਐਸਡੀਓ ਨੇ ਜਾਂ ਜੇਈ ਸਾਹਿਬ ਨੇ, ਇੱਥੇ ਪਹੁੰਚੇ ਨੇ ਜੀ?
ਹਾਂ ਜੀ, ਉਹ ਆਪ ਪਹਿਲਾਂ ਕੱਲ੍ਹ ਪਹੁੰਚੇ ਸੀਗੇ ਦੇਖਣ ਤੇ ਅੱਜ ਉਹਨਾਂ ਨੇ ਮੰਨ ਲਓ ਵੀ ਮੁਲਾਜ਼ਮ ਇੱਥੇ ਸਾਡੇ ਕੋਲ ਮੌਜੂਦ ਹੀ ਨੇ।